ਜਾ। ਚਟਣੀ ਥੋੜ੍ਹੀ ਆ ਇਹ।
ਬੋਲੀ ਪਾਉਣ ਲੱਗੀ, ਕਹਿੰਦੀ ਸਾਗ ਤੇ ਰੋਜ਼ ਮੱਕੀ ਦੀ ਰੋਟੀ। ਓਹੋ, ਚਟਨੀ ਤਾਂ ਉਹਦੇ ਵਿੱਚ ਆ।
ਚਟਣੀ ਥੋੜ੍ਹੀ ਆ ਇਹ।
ਬਣਾਉਣੀ ਹੈ ਚਟਨੀ।
ਕੰਜਰੋ, ਇਹ ਮਸਾਲਾ ਸਾਗ ਚ ਪਾਉਣ ਵਾਲਾ, ਲਾਲ ਮਿਰਚ ਦਾ ਮਸਾਲਾ। ਇਹ ਨਹੀਂ ਤਾਂ ਦੱਸਣਾ ਸਾਗ ਖਾਧਾ। ਇਹ ਨਹੀਂ ਤਾਂ ਦੱਸਣਾ ਇਹ ਸਾਗ ਖਾਧਾ ਕੁੰਡੇ ਦੇ ਰਗੜੇ ਮਸਾਲੇ ਦਾ। ਵਾਹ, ਲੱਗੂਗਾ ਟਾਈਮ ਹਨਾ।
ਹੱਲੂਗੀ ਮੈਂ।
ਚਾਹ ਚੂਹ ਤਾਂ ਨਹੀਂ ਪੀਣੀ?
ਪੀਤੀ ਤਾਂ ਹੁਣ।
ਇਧਰ ਆ, ਚੱਕ ਹੀ ਰਹੀ।
ਚਾਹ ਤਾਂ ਹੁਣ।
ਓ ਯਾਰ, ਮਨਜ਼ੂਰ ਮੇਰੇ ਵਾਂਗੂ ਆਈ ਛੱਡ ਨਾ।
ਨਾ ਹਟ ਜਾ ਓਏ।
ਉਹ ਉਡਾ ਲੈਣੀ।
ਜੀਭ ਤੇ ਲੱਗ ਗਈ ਮਿਰਚ।
ਕੌੜੀ ਆ।
ਕਾਲੀ।
ਨਹੀਂ, ਚਟਣੀ ਆ ਕਿ ਉਹ ਚ ਪਾਉਣੀ ਆ ਇਹ?
ਇਹ ਚਟਨੀ ਕੁੱਟਣ ਲੱਗੀ, ਛਾਤੀ ਰਹਿਣਾ ਮੰਮੀ ਚਟਨੀ ਕੁੱਟਣ।
ਲਾਲ ਮਿਰਚਾਂ ਦੀ।
ਆਪਣਾ ਕੁੰਡਾ ਟੁੱਟ ਗਿਆ, ਆਂਟੀ ਘਰ ਰਹਿ ਗਿਆ।
ਲਾਲ ਮਿਰਚਾਂ ਦੀ ਚਟਣੀ। ਇੱਕ ਤਾਂ ਸਾਗ ਦਾ ਤੇਜ਼ਾਬ ਬਣੂਗਾ ਤੇ ਇੱਕ ਇਹਦਾ।
ਇਹਦਾ ਨਹੀਂ ਬਣਦਾ। ਤੇ ਪੇਟ ਸਾਫ਼ ਕਰ ਦੇਣਾ ਇਹਨੇ ਸਾਰਾ।
ਪੇਟ ਤਾਂ ਸਾਫ਼ ਕਰ ਦੇਣਾ, ਫਿਰ ਪਤਾ ਵੀ ਤਾਂ ਲੱਗੂਗਾ ਨਾ ਖਾਧੀ ਦਾ।
ਜਿਹੜਾ ਪਹਿਲੀ ਵਾਰ ਖਾਊ ਉਹਨੂੰ ਲੱਗੂ। ਜਿਹੜਾ ਪਹਿਲੀ ਵਾਰ ਖਾਊ ਉਹਨੂੰ ਲੱਗੂ।
ਪਹਿਲਾਂ ਲੋਕ ਇਹੀ ਖਾਂਦੇ ਸੀ ਯਾਰ।
ਸਾਡੇ ਤਾਂ ਬਣੀ ਹੋਈ ਮਾਂ ਭਾਬੀ ਕੇ ਦੇਖੀ ਨੀ? ਸਾਰੇ ਘਰਾਂ 'ਚ ਬਣੀ ਹੁੰਦੀ ਹੈ। ਜੋ ਮਰਜ਼ੀ ਬਣਾ ਲੈ, ਦਾਲ ਸਬਜ਼ੀ ਜਿਹੜੀ ਮਰਜ਼ੀ ਹੋਵੇ, ਪਰ ਚਟਨੀ ਜ਼ਰੂਰ। ਮੀਟ ਨਾਲ ਵੀ ਚਟਨੀ ਰੱਖੀ ਬੈਠੀ।
ਮੀਟ ਨਾਲ ਵੀ ਚਟਣੀ ਸੀ, ਮੱਛੀ ਨਾਲ ਵੀ ਚਟਣੀ ਖਾਈ ਜਾਂਦੇ ਸੀ ਪਤੰਦਰ।
ਤਾਂ ਇਹਨਾਂ ਨੇ ਮੀਟ ਨਾਲ ਵੀ ਚਟਨੀ ਰੱਖੀ ਹੋਈ। ਮੀਟ ਇੱਕ ਪਾਸੇ।
ਪਰ ਉੱਥੇ ਆਏ ਨਾ, ਉੱਥੇ ਲੱਸੀ ਵੀ ਤਾਂ ਹੈਗੀ ਆ ਨਾ।
ਹਾਂ, ਲੱਸੀ ਤਾਂ ਤੜਕੇ ਹੱਥ ਨਹੀਂ।
ਆਪਣੇ ਲੱਸੀ ਤਾਂ ਹੈ ਨਹੀਂ ਇੱਥੇ।
ਉਹਨਾਂ ਨੇ ਸਵੇਰੇ ਹੀ ਪੀਣੀ, ਸ਼ਾਮ ਨੂੰ ਪੀਣੀ, ਆਪਾਂ ਨੂੰ ਖੰਘ ਹੋ ਜਾਂਦੀ ਹੈ।
ਫੇਰ ਦੁਪਹਿਰੇ ਦਿੱਤੀ ਤਾਂ ਸੀ ਰੈਂਪੇ ਨੇ ਲੱਸੀ, ਮੈਂ ਕਿਹਾ ਖੱਟੀ ਆ ਥੋੜ੍ਹੀ ਜਿਹੀ। ਲੈ ਹੀ ਚੱਲੀਂ ਲੱਸੀ ਥੋੜ੍ਹੀ ਜਿਹੀ ਘਰੇ।
ਨਹੀਂ, ਉਹ ਕਹਿੰਦੀ ਭੂਆ ਸਾਗ ਨਾਲ ਖਾਓ, ਕਹਿੰਦੀ ਸਾਗ ਨਾਲ ਖਾ ਲਓ, ਲੈ ਜਾਂਗੇ।
ਹੋਰ ਰੋਟੀਆਂ ਇੱਥੇ ਹੀ ਬਣਾ ਲਓ ਹੁਣ, ਘਰੇ ਕਿੱਥੇ ਬਣਾਓਗੇ ਜਾ ਕੇ? ਮੱਕੀ ਦੀ ਹੈਗੀ ਇੱਥੇ ਆਟਾ ਕਿ ਨਹੀਂ?
ਆਟਾ ਪਿਆ ਰੈਂਪੇ ਨੇ ਮੱਕੀ ਦਾ।
ਹੋਰ ਘਰੇ ਗਰਮ ਕਰ ਲਾਂਗੇ।
ਫੋਨ ਉਨਕਾ ਚਾਬੀ ਨਾ ਥੋੜਾ ਖਾਕੀ ਜਿਹਾ ਬੈਗ ਉੱਥੇ ਰੱਖੀ ਹੈ, ਉਨਕਾ ਚੱਕ ਦੇ ਆਪੇ ਲੈ ਲੈ।
ਫੋਨ ਆਊ ਤਾਂ ਹੀ ਹੈ ਨਾ।
ਆਊਗਾ। ਪਤਾ ਲੱਗੀ ਕਰਦੀ ਹੁੰਦੀ।
ਟਾਈਮ ਪਤਾ ਨਹੀਂ ਕਿੰਨਾ ਹੋ ਗਿਆ।
ਬਹਿ ਹੀ ਜਾਣਾ ਉਹਨੇ ਘਰੇ, ਉਹਨੇ ਕੀ ਕਰਨਾ।
ਹਾਂ।
ਬਹਿ ਜੂਗੀ ਆਪੇ ਆਰਾਮ ਨਾਲ ਅੰਦਰ।
ਹਜੇ ਤਾਂ 3:45 ਹੋਏ ਆ, ਹਜੇ ਤਾਂ ਘੰਟਾ ਪਿਆ, ਉਦੋਂ ਨੂੰ ਆਪਣਾ ਸਾਗ ਬਣ ਹੀ ਜਾਣਾ ਸ਼ਾਇਦ, ਆਪਾਂ ਉਹਨੂੰ ਚੱਲ ਹੀ ਵੜੀਏ।
ਹਾਂ ਵੀ ਬਣੀ ਤਾਂ ਫਿਰ ਸਤਰਾ ਭਾਂਡੇ ਭੁੰਡੇ ਚੱਕ ਕੋਲ ਸਾਈਡਾਂ ਤੋਂ ਭੈੜੇ ਲੱਗਦੇ ਖਲਾਰਾ।
ਤੁਸੀਂ ਸਕੂਲ ਨਹੀਂ ਜਾਣਾ ਸਵੇਰੇ?
ਜਾਣਾ।
ਤੇ ਨਹੀਂ, ਹੁਣ ਤੁਸੀਂ ਤਾਂ ਬੇਸ਼ਰਮ ਹੋਏ ਆ ਏਡੇ, ਕਿੰਨੇ ਦਿਨ ਹੋ ਗਏ ਛੁੱਟੀਆਂ ਮਿਲੀਆਂ ਨੂੰ ਤੁਹਾਨੂੰ, ਕੋਈ ਮਾੜਾ ਮੋਟਾ ਸਕੂਲ ਦੀ ਕਾਪੀ ਚੱਕ ਲਓ ਕੁਛ। ਹੈਂ?
ਤੈਨੂੰ ਕਹਿ ਰਿਹਾ।
ਹੁਣ ਉੱਥੋਂ ਲੋਹੜੀ ਤੋਂ ਆਏ ਆ ਤੁਸੀਂ ਖਾ ਪੀ ਕੇ ਕਿੰਨੇ ਦਿਨ।
ਤੈਨੂੰ ਕਹਿ ਰਿਹਾ ਤੇ ਤੂੰ ਵੀ ਵਿੱਚੋਂ ਹੀ ਐ ਮਾਮਾ ਮਾਮਾ ਭਾਣਜੀ।
ਉਹ ਪਰੇ ਬੈਠੀ ਭਾਂਜੀ ਤੇ ਆ ਬੈਠਾ ਮਾਮਾ। ਭਾਂਜੀ ਕਿੰਨਵੀਂ ਚ ਪੜ੍ਹਦੀ ਆ?
ਸੱਤਵੀਂ ਚ।
ਹੈਂ?
ਸੱਤਵੀਂ ਚ।
ਤੇ ਮਾਮਾ ਕਿੰਨਵੀਂ ਚ ਆ?
ਦਸਵੀਂ।
10ਵੀਂ ਚ।
ਮਾਮਾ ਤੇ ਭਾਂਜੇ ਦਾ ਦਿਲਾ ਤਿੰਨ ਕਲਾਸਾਂ ਦਾ ਫਰਕ ਆ। ਹੈਂ?
3 ਕੁ ਸਾਲਾਂ ਦਾ ਹੀ ਫਰਕ ਹੋਣਾ।
3 ਸਾਲਾਂ ਦਾ ਫਰਕ ਆ ਉਹਨਾਂ ਦਾ? ਨਹੀਂ ਯਾਰ, ਅਰਮਾਨ ਤਾਂ ਵੱਡਾ ਅਰਮਾਨ।
ਨਹੀਂ ਨਹੀਂ।
ਅਰਮਾਨ ਤਾਂ ਕਿੰਨੀ ਛੋਟੀ ਐ ਤੂੰ?
ਮੈਂ 11 ਦੀ, ਉਹ 14 ਦਾ।
ਤੇ ਫੇਰ
ਸਤਵੀਰ ਦਾ ਕਿੰਨੇ ਦਾ?
11 ਚ ਹੀ ਹੋਇਆ ਇਹ ਵੀ, 15। ਅਰਮਾਨ ਤੇ ਇਹ ਦੋਵੇਂ ਹਾਣੋ ਹਾਣੀ ਐ, ਮਹੀਨੇ 2 ਮਹੀਨੇ ਦਾ ਫਰਕ ਆ ਬਸ।
ਅੱਛਾ।
ਇੱਕੋ ਸੰਦੇ ਆ।
ਨਾ ਹਟ ਜਾਓ।
ਤਾਂ ਹੀ ਤਾਂ ਮਾਮਾ ਨੀ ਕਹਿਣ ਦਿੰਦਾ।
ਟੁੱਟ ਜੂ।
ਹੈ।
ਟੁੱਟ ਜੂ ਮੈਂ। ਹਾਂ, ਮੰਮੀ ਕਿੱਧਰ ਗਈ ਤੁਹਾਡੀ?
ਥੱਲੇ ਆ।
ਕੀ ਕਰਦੀ ਉਹ?
ਨਾ ਯਾਰ, ਮੈਨੂੰ ਤਾਂ ਲੱਗ ਰਿਹਾ।
ਜਾਂ ਗੰਡੇ ਗੁੰਡੇ ਲੈ ਚੱਕ ਕੇ ਚਟਨੀ ਪਾਵਾਂਗੇ।
ਜਾਂ ਗੰਡੇ ਗੁੰਡੇ ਲਿਆਓ ਚੱਕ ਕੇ ਪੁੱਤ। ਜਾ ਹੱਥ ਵੀਰ, ਅਦਰਕ ਲਿਆਓ ਨਾਲੇ।
ਚਟਨੀ ਕੁੱਟਾਂਗੇ ਵਧੀਆ। ਮੈਂ ਜੀਰਾ ਲਿਆਈ ਥੋੜਾ ਜਿਹਾ, ਅਦਰਕ ਤਾਂ ਲਿਆਉਣ ਵਾਲਾ, ਅਦਰਕ ਤਾਂ ਪਾਤਾ ਸਾਰਾ ਸਾਗ।
ਲਿਆ ਜਾ ਕੇ ਉਹਨੇ ਕਹਿੰਦਾ।
ਹੈ ਨੀ ਅਦਰਕ ਹੋਰ?
ਇਹ ਚ ਥੋੜੀ ਪਾਉਣਾ, ਇਹ ਚ ਕੀ ਕਰਨਾ ਪਾ ਕੇ ਅਦਰਕ।
ਹੂੰ।
ਧਨੀਆ ਪਾ ਦੇ।
ਵੇਲਾ ਪੰਛੀ ਵਿਚਾਰੇ ਬੈਠੇ ਬੋਲਦੇ ਆ, ਪਤੰਗਾਂ ਤੋਂ ਡਰਦੇ ਉੱਡਦੇ ਨਹੀਂ ਹੈਗੇ ਗੇ। ਪਤੰਗ ਵਾਲੇ ਉੱਡ ਰਹੇ ਆ, ਬਹੁਤ ਜ਼ਿਆਦਾ ਪਤੰਗ ਉੱਡਦੇ ਆ।
ਤਾਂ ਹੀ ਤਾਂ ਡਰਦੇ ਆ ਥੱਲੇ ਥੱਲੇ।
ਹੂੰ। ਸ਼ਹਿਰਾਂ 'ਚ ਆਹ ਹੀ ਯਾਰ ਔਖਾ ਏ।
ਇੱਥੇ ਕਿਹੜਾ ਭਰੋਟੇ ਆ ਜਿਨ੍ਹਾਂ ਤੇ ਬਹਿ ਜਾਣਗੇ ਜਾ।
ਹੂੰ। ਤੇ ਮੈਕਸੀ 'ਚ ਗ੍ਰਾਈਂਡ ਕਰ ਲੈਣੀਆਂ ਸੀ, ਜ਼ਰੂਰੀ ਸੀ ਇਹ 'ਚ ਹੀ ਕਰਨ?
ਉਹ ਕੀ ਸਵਾਦ ਲੱਗਦੀ, ਤਾਂ ਹੀ ਤਾਂ ਉਰੇ ਕੁੱਟਣ ਲੱਗੀ। ਮੈਕਸੀ ਤਾਂ ਹੈਗੀ ਆ ਘਰੇ।
ਮੈਕਸੀ 'ਚ ਬੰਦਾ 2 ਮਿੰਟ 'ਚ ਚਟਣੀ ਰਗੜੀ ਜਾਂਦੀ ਹੈ।
ਲੈ ਉਹ ਚੀਜ਼ ਥੋੜੀ ਬਣਦੀ ਹੈ, ਜਿਹੜਾ ਹੁਣ ਕੁੱਟ ਕੁੱਟ ਕੇ ਸਾਹ ਚੜਾਇਆ, ਉਹ ਮੈਕਸੀ ਦਾ ਥੋੜੀ ਚੜਦਾ।
ਹਾਂ,
ਕਿ ਨਹੀਂ?
ਉਹ ਤਾਂ ਹੈ, ਠੀਕ ਆ।
ਸੱਤ ਵੀ ਨਹੀਂ ਖਾਂਦਾ ਮੈਕਸੀ ਵਾਲੀ, ਪਤਾ ਨਹੀਂ ਕਿਉਂ।
ਚਿੱਬੜ ਵੀ ਲੈ ਆਉਣੇ ਸੀ, ਚਿੱਬੜ ਤਾਂ ਪਰ ਹੁਣ ਹੈ ਹੀ ਨਹੀਂ ਸੀ। ਸਾਗ ਜਿਹੜਾ ਛੋਲਿਆਂ ਦਾ ਬਣਾਇਆ ਕੱਲ੍ਹ ਵਾਲਾ।
ਲਿਆ ਉਹ ਵੀ ਘਰੇ। ਉਹ ਕਿੰਨਾ ਬਣਿਆ ਨਾ ਖੁਸ਼ਕ ਕਾਏ ਕਰਾਰਾ।
ਹੂੰ। ਅਜੇ ਉਹ ਮੁੱਕਿਆ ਨਹੀਂ ਆ, ਪਹਿਲਾਂ ਧਰ ਲਿਆ।
ਟਾਵਰ ਦੀ ਆਵਾਜ਼ ਆ।
ਹੂੰ।
ਆਵਾਜ਼ ਟਾਵਰ ਦੀ ਹੈ।
ਹੂੰ।
ਕਿੰਨੀ ਆ ਦੇਲਾ ਟਾਵਰ ਜਿਹਦੀ ਆਉਂਦੀ ਆਵਾਜ਼।
ਟਾਵਰ ਦੀ ਆਵਾਜ਼ ਵੇਖ ਲਾ ਕਿੰਨੀ ਆਉਂਦੀ, ਕਰਦਾ।
ਗੂੰਜ ਪੈਂਦੀ ਹੈ ਨਾ।
ਧੜਕਦੇ ਆ ਜਿਹੜੇ ਉੱਤੇ ਲੱਗੇ ਆ ਨਾ, ਉਹ ਵੇਖਦੇ ਉਹ ਇਹਨਾਂ ਧੜਕਦਾ ਵੇਖ ਲਾ, ਜਿਵੇਂ ਧਮਕ ਪੈਂਦੀ। ਹਾਂ, ਮੋਟਰਸਾਈਕਲ ਦੀ ਚਾਬੀ ਆ ਲੈ ਜਾ। ਕੀ ਹੋ ਗਿਆ?
ਵੀਰੇ ਨੇ
ਓ
ਓਏ ਰੀਤੂ।
ਆ ਲੈ।
ਗੰਢੇ ਨਹੀਂ ਆਹ ਹੋ ਗਿਆ।
ਹੋਰ ਹੈ ਨਹੀਂ ਸੀ?
ਛਿੱਲ ਬਹਿ ਕੇ ਲੈ। ਹੁਣ ਕਿੱਧਰ ਚੱਲੀ ਆ?
ਮੈਂ ਜਾਣੇ ਥੱਲੇ।
ਗੰਢੇ ਲਿਆਈ, ਗੰਢੇ ਹੋਰ ਲਿਆਈ।
ਕਿੰਨੇ?
ਹੋਰ ਲਿਆ, ਜਿੰਨੇ ਲਿਆਂਦੇ ਉਦਾਂ ਹੀ ਉਦੋਂ ਇਕੱਠੀ ਬਣਾ ਲੈਣੀ ਆ, ਫਿਰ ਵਿੱਚ ਲੈ ਅੱਧੀ ਲੈ ਲਾਂਗੇ ਅਸੀਂ, ਅੱਧੀ ਤੁਸੀਂ ਰੱਖ ਲਿਓ।
ਹੋਰ ਜੱਗਾ ਬਾਣੀ ਕਿੱਧਰ ਨੂੰ ਚਲਿਆ ਗਿਆ?
ਜੱਗੇ ਨੇ ਉੱਥੇ ਜਾਣਾ ਸੀਗਾ।
ਜੱਗੇ ਨੇ ਕੰਮ ਤੇ ਕਹਿੰਦਾ ਕੰਮ ਕਰਨ ਚੱਲਿਆ ਪਤਾ ਨੀ ਕਿਤੇ।
ਕਹਿੰਦਾ ਮੈਂ ਉਹਨੂੰ ਪਤਾ ਨੀ ਕੀ ਸਰਵਿਸ ਕਰਕੇ ਆਉਣੀ ਕਿਸੇ ਦੀ।
ਕੀ ਹੋ ਗਿਆ?
ਕੁਛ ਨਹੀਂ।
ਹਾਂ।
ਤਿੰਨ ਗੰਢੇ।
ਇਹਨਾਂ ਗੰਢਿਆਂ ਨਾਲ ਕੀ ਬਣਨਾ ਪੁੱਤ?
ਪਹਿਲੇ ਹੀ ਪੰਜ ਗੰਢੇ ਲੈ ਕੇ ਆਈ ਸੀ ਮੈਂ।
ਪੰਜ।
ਮਾੜੀ ਨੀਤ ਨਾਲ ਲਿਆਉਣੀ ਆ।
ਚੱਕ ਲਿਆ। ਹੋਰ ਹੈ ਨਹੀਂ ਕਿ ਹੋਰ?
ਤੁਸੀਂ ਕਹਿੰਦੇ ਸੀ ਦੋ ਤਿੰਨ ਲਿਆ, ਫਿਰ ਮੈਂ ਤਿੰਨ ਲਿਆ।
ਇਹਨਾਂ ਪਹਿਲਾਂ ਹੀ ਭੂਕਾਂ ਨਿਕਲੀਆਂ ਪਈਆਂ। ਕੰਜਰੋ, ਨਾਨੀ ਨੂੰ ਕੰਮ ਤੇ ਲਾ ਲਿਆ ਕਰੋ ਇੱਧਰ ਆਉਂਦੇ ਆ ਜਦੋਂ। ਹੈਂ?
ਮਾਂ ਵਿਚਾਰੀ ਕੱਪੜੇ ਧੋਈ ਜਾਂਦੀ ਹੈ ਜੀ।
ਨੀਤੂ ਨੇ ਕਿਹਾ ਸੀ ਵੀ ਸਾਗ ਬਣਾਓ।
ਕਿਹਨੂੰ?
ਮੈਂ ਨਹੀਂ ਕਿਹਾ।
ਕਿਹਨੇ ਕਿਹਾ?
ਮੈਂ ਨਹੀਂ ਕਿਹਾ ਸੀਗਾ।
ਹਾਂ।
ਪਤਾ ਨਹੀਂ ਕਿਹਨੇ ਕਿਹਾ।
ਸਤਵੀਰ ਨੇ ਤਾਂ ਚਟਣੀ ਕਿਹਾ ਸੀ, ਸਤਵੀਰ ਆਂਹਦਾ ਮੈਂ ਚਟਣੀ ਖਾਣੀ ਹੈ।
ਤੇ ਚਟਨੀ ਕਿਹਾ, ਮੈਂ ਚਟਨੀ ਬਣਾ
ਲਾਲ ਮਿਰਚਾਂ ਵਾਲੀ।
ਚਟਨੀ ਖਾਵਾਂਗੇ ਰੋਟੀ।
ਹੈਂ?
ਚਟਨੀ ਖਾਵਾਂਗੇ।
ਤੜਕੇ ਸਕੂਲ ਹੈਂ?
ਸਾਗ ਨਹੀਂ ਨਾ ਖਾਂਦਾ ਇਹ।
ਲੱਸੀ ਪਾ ਕੇ ਮਿਰਚਾਂ ਖਾਧੀਆਂ ਇਹਦੇ ਨਾਲ? ਕਿਹੋ ਜਿਹਾ ਲੱਗਦੀ ਵੈਰਾਈਟੀ?
ਸਵਾਦ ਲੱਗਦੀ ਆ।
ਡਿਸ਼ ਕਿਹੜੀ ਬਣ ਜਾਂਦੀ ਪਤਾ ਕੋਈ?
ਦਹੀਂ ਪਾ ਕੇ ਵੀ ਖਾਧੀ, ਮਲਾਈ ਪਾ ਕੇ ਵੀ।
ਓਏ ਪੂਛ ਵਾਲਾ ਜਹਾਜ਼ ਉੱਡਿਆ ਫਿਰਦਾ ਪਤੰਗ। ਕਿੱਥੇ ਆ ਉਹਦਾ?
ਨਾਗ ਨਹੀਂ ਫਿਰਦੀ ਨਾਗ।
ਪੂਛ ਵਾਲਾ ਜਹਾਜ਼ ਆ।
ਸ਼ੇਪਾਂ ਬਣਾਉਂਦਾ ਫਿਰ ਸ਼ੇਪਾਂ।
ਹਾਂ।
ਗੋਲ ਗੋਲ।
ਉਹਦੇ ਕੋਲੇ ਘੁੰਮਦਾ ਰਹਿੰਦਾ।
ਕਿਹਦੇ ਕੋਲੇ?
ਨਾਲੇ ਮੁੜ ਕੇ ਕਹਿ ਦਿੰਦਾ।
ਹਾਂ।
ਆਈ।
ਤੇਰੀ ਪੂਛ ਕਿੱਡੀ ਕਾ?
ਮੇਰੇ ਪੂਛ ਨਹੀਂ।
ਤੇ ਤਾਂ ਹੀ ਤਾਂ ਐਂ ਫਿਰਦਾ, ਕਿਤੇ ਉੱਧਰ ਭੱਜਦਾ, ਕਿਤੇ ਉੱਧਰ ਪੂਛਾਂ ਮਾਰਦਾ।
ਕੁਛ ਨਹੀਂ ਦੀਂਹਦਾ ਇਹਨੂੰ।
ਹਾਂ।
ਨਾ। ਖੇਡੇ ਮਾਰੀ ਜਾਂਦਾ ਹਰ ਇੱਕ ਚੀਜ਼ ਨੂੰ ਆ ਕੇ।
ਹੋਰ ਹਟ ਜੋ ਓਏ।
ਯਾਰ, ਉਹ 2 ਰੁਪਏ ਦੇ ਪਰੀ ਨਾਲ 20 ਰੁਪਏ ਦਾ ਪਤੰਗ ਵੜਤਾ।
ਕਿਹੜਾ?
ਮੇਰਾ ਉਹ ਹੋ ਗਿਆ।
ਕੀ ਮਿਲਿਆ ਤੈਨੂੰ?
ਮੈਂ ਗੱਲਾਂ ਨੇ ਪਤੰਗਾਂ ਚੁੱਕਣ ਰੱਖਿਆ ਕਰੋ ਸਾਥੇ।
ਕੀ ਮਿਲਿਆ ਉਹ ਵੱਢ ਕੇ? ਕੋਈ ਫਾਇਦਾ ਹੋਇਆ?
ਮੇਰਾ ਵੜਤਾ ਉਹਨੇ।
ਫਾਇਦਾ ਹੋਇਆ ਕੋਈ?
Kite mining top.
ਨੁਕਸਾਨ ਹੋਇਆ।
ਕੋਈ ਖੇਡ ਆ ਇਹ?
Kite minding top.
ਇਹ ਖੇਡਾਂ ਸ਼ਹਿਰਾਂ ਸ਼ੂਰਾਂ ਵਾਲਿਆਂ ਦੀਆਂ, ਪਤੰਗਾਂ ਪਤੰਗਾਂ ਵਾਲੀਆਂ, ਪਿੰਡਾਂ ਵਾਲਿਆਂ ਦੀਆਂ ਖੇਡਾਂ ਨਹੀਂ ਆਈਆਂ ਇਹ।
ਆਪਾਂ ਵੀ ਸ਼ਹਿਰ ਹੋਈ ਆ।
ਕਿਉਂ ਸ਼ਹਿਰੀ ਆ?
ਸ਼ਹਿਰ ਚ ਰਹਿਣ ਲੱਗ ਗਈ।
ਹਰਕਤਾਂ ਦਾ।
ਆਹ ਦੇਖ ਲਾ ਪਿੰਡਾਂ ਵਾਲਾ ਕੁੰਡਾ ਘੋੜਨਾ ਵੀ।
ਪੜ੍ਹ ਲਓ, ਬੋਰਡ ਦੀ ਪੜ੍ਹਾਈ ਹੈ, ਪਤਾ ਲੱਗ ਜੂ ਨੰਬਰ ਮਾੜੇ ਮੋਟੇ ਘੱਟ ਹੋਏ ਤਾਂ।
ਆਹ ਵੇਲਾ ਕੁੰਡਾ ਘੋੜਨਾ ਚੱਲੀ ਜਾਂਦਾ ਉਹਦੇ ਵਾਲਾ ਪਿੰਡਾਂ ਵਾਲਾ। ਇਹਨੂੰ ਕਹਿੰਦੇ ਪਿੰਡਾਂ ਵਾਲਾ।
ਵੈਸੇ ਤੈਨੂੰ ਪਤਾ, ਜਦੋਂ ਮੈਂ ਹੋਇਆ ਨਾ 8ਵੀਂ ਚ, 9ਵੀਂ ਚ,
ਅਸੀਂ ਆ ਪਿੰਡਾਂ ਆ।
ਹੂੰ।
ਉਹਦੇ ਯਾਰ ਸਰਕਾਰ ਨੇ ਐਲਾਨ ਕਰਤਾ ਸੀਗਾ ਕਿ 8ਵੀਂ ਚ ਆਪਣੇ ਦਮ ਤੇ ਪਾਸ ਹੋਊਗੇ।
ਹਾਂ। ਹਾਂ। ਅੱਠਵੀਂ ਚ?
ਆਪਣੇ ਦਮ ਤੇ ਪਾਸ ਹੋਊਗੇ।
ਅੱਛਾ।
ਜੇ ਫੇਲ ਹੋ ਗਏ ਤਾਂ ਫੇਲ ਮੰਨਿਆ।
ਕਿਆ ਹੋ ਗਿਆ?
ਤੇ ਉਹ ਫਿਰ ਸਰਕਾਰ ਇਹ ਥੋੜੀ ਆ ਵੀ ਤੁਸੀਂ ਪੜ੍ਹੋ ਨਾ, ਸਕੂਲ ਜਾਓ ਨਾ ਤੇ ਤੁਹਾਨੂੰ ਪਾਸ ਕਰ ਦੂ।
ਸਰਕਾਰ ਇੰਨਾ ਥੋੜਾ ਛੁੱਟੀਆਂ ਦੇਈ ਜਾਂਦੀ ਹੈ ਤੁਹਾਨੂੰ।
ਹਾਂ, ਨਹੀਂ ਉਹ ਥੱਲੇ ਉਹਨੇ ਲਾਈ ਹੈ ਨਾ ਨਿਊਡਲ ਬਰਗਰਾਂ ਵਾਲੀ ਰੇਹੜੀ, ਪੁੱਤ ਮੇਰੇ ਆਹੀ ਉਹੀ ਬਣਵਾ ਦੇਣੀਆਂ ਸ਼ਹਿਰ 'ਚ ਤਾਂ ਫਿਰ ਇਹੀ ਕੰਮ ਚੱਲਦਾ ਹੁੰਦਾ।
ਹੋਰ ਨੂੰ ਡਿਗਰੀਆਂ ਲੈ ਕੇ ਕਰਨਗੇ ਵੀ ਕੀ?
ਹੋਰ ਡਿਗਰੀ ਕਰਕੇ ਹੀ ਕਰਨੀ ਆ। ਉਹ ਥੱਲੇ ਜਿਹੜਾ ਸ਼ੁਭਾਂਸ਼ੂ ਦਾ ਡੈਡੀ।
ਆਹ ਦੇਖ ਲਾ। ਕਹਿੰਦੀ ਮੈਂ ਤਾਂ ਏਅਰ ਹੋਸਟਸ ਬਣੂੰਗੀ।
ਨਹੀਂ।
ਹਾਂ, ਜਹਾਜ਼ਾਂ ਦੇ ਨੌਕਰ ਬਣੂਗੀ।
ਹੂੰ, ਜਾਂਦਾ ਜਾਂਦਾ ਉਹ ਪਹਾੜ 'ਚ ਵੱਜਦਾ।
ਹਨਾ, ਇਤਨਾ ਕਹੇ ਲੈਟਰਿਨ ਵੀ ਸਾਫ਼ ਕਰਦੇ ਇਹ ਲੈਟਰਿਨ।
ਹਾਂ,
ਮੈਂ ਤਾਂ ਯਾਰ ਉਸ ਬਣਨਾ ਹੀ ਨਹੀਂ ਉਹੀ ਮੈਂ ਸਾਡੀ ਭੁੱਲ ਜਾਂਦਾ ਬੈਠਾ।
ਲੈਟਰੀਨ ਸਾਫ਼ ਕਰੇਂਗੀ ਉਹ 'ਚ?
ਉਹ ਕਹਿੰਦੀ
ਮੈਂ ਉਹ ਬੋਲੀ ਜਾਂਦੇ
ਕੀ ਆਂਦੀ?
ਕਹਿੰਦੀ ਮੈਂ ਏਅਰ ਹੋਸਟ ਬਣਨਾ।
ਕਹਿੰਦੀ ਮੈਂ ਨਾ 10ਵੀਂ ਓਪਨ ਚ ਕਰ ਲੈਣੀ ਆ ਕਹਿੰਦੀ।
ਹਾਂ।
ਮੈਂ ਤਾਂ ਐਵੇਂ ਨਹੀਂ ਕਿਹਾ ਸੀਗਾ।
ਇਹ 10ਵੀਂ ਜੋ ਓਪਨ ਚ ਕਰਕੇ ਨਾ, ਕਹਿੰਦੀ ਮੈਂ ਨਾ ਨਾਨੂ ਕੋਲ ਰਹਿਣ ਚੱਲ ਜਾਂਦੀ।
ਹਾਂ, ਕਿੱਥੇ?
ਨਹੀਂ, ਮੈਂ ਨਹੀਂ ਕਿਹਾ।
ਵੀ ਵਾਲੇ।
ਬੀਬੀ ਵਾਲੇ।
ਆ ਵੀ ਮੈਂ ਨਹੀਂ ਕਿਹਾ।
ਪਹਿਲਾਂ ਗਿਆ ਸੀ ਤੂੰ।
ਕਿਹਾ ਸੀਗਾ ਜੀ।
ਪਹਿਲਾਂ।
ਨਹੀਂ।
ਕਿਹਾ ਕਿਉਂ ਨਹੀਂ, ਇੱਥੇ ਹੀ ਸੀ ਮੈਂ।
ਹਾਂ, ਇਹ 10ਵੀਂ ਉੱਪਰ ਚ ਕਰ ਲੈਣੇ, 11ਵੀਂ ਉੱਪਰ ਚ ਕਰ ਲੈਂਦੀ, ਫਿਰ ਬਸ ਚੱਲ ਜੂਗੀ।
11ਵੀਂ ਓਪਨ ਚ ਵੀ ਹੋ
ਨਾਨਕੇ ਪਤਾ ਕੌਣ ਪੜ੍ਹਦੇ ਹੁੰਦੇ ਆ?
ਹੋ ਜਾਂਦੀ।
ਜਿਹੜੇ ਨਲਾਇਕ ਜਵਾਕ ਹੋਣ ਨਾ, ਨਾਨਕੀ ਉਹ ਪੜ੍ਹਦੇ ਹੁੰਦੇ ਆ। ਜਿਨ੍ਹਾਂ ਨੂੰ ਘਰ ਦੇ ਸਾਂਭ ਨਾ ਸਕਣ ਹਨਾ, ਫਿਰ ਉਹਨਾਂ ਨੂੰ ਨਾਨਕੀ ਭੇਜ ਦਿੰਦੇ ਆ ਵੀ ਜਾਓ ਤੁਸੀਂ ਦਫਾ ਹੋ, ਉੱਥੇ ਨਾਨਕੀ ਰਹੋ।
ਕਿਉਂਕਿ ਨਾਨਕਿਆਂ ਨੇ ਵਿਗਾੜਨਾ ਹੀ ਹੁੰਦਾ।
ਹਾਂ।
ਉਹ ਹੋਰ ਵਿਗੜ ਜਾਂਦਾ ਫਿਰ ਹਨਾ।
ਹਾਂ, ਨਾਨਕੀ ਜਾ, ਇੱਧਰੋਂ ਮਾਂ ਪਿਓ ਦਾ ਡਰ ਮੁੱਕ ਜਾਂਦਾ, ਨਾਨਕੀ ਜਾ ਕੇ ਸੁਣਦੇ ਕੁਛ ਨਹੀਂ।
ਨਾਨਕੇ ਰਹਿੰਦਾ ਹਨਾ ਨਾਨੀ? ਅਰਸ਼ ਨਾਨਕੇ ਰਹਿੰਦਾ ਅਰਸ਼।
ਤੇ ਹੋਰ ਫਿਰ ਤੁਸੀਂ ਕਿਹੜਾ ਸੁਣਨੀ ਨਾ, ਮਾਮਿਆਂ ਨੇ ਤੁਹਾਨੂੰ ਕੁਛ ਕਹਿਣ ਦੇਣਾ।
ਹਾਂ,
ਪੜੋ ਨਾ ਪੜਿਓ, ਮਾਮਿਆਂ ਨੇ ਕਿਹੜਾ ਕਹਿਣਾ ਤੁਹਾਨੂੰ।
ਕਿੱਟੀ ਵੀ ਉਹਦਾ ਕੁਝ ਨਹੀਂ ਕਹਿੰਦਾ। ਕਹਿੰਦਾ ਮੇਰੇ ਕੋਲ ਛੱਡ ਜਾਓ, ਮੈਂ ਕੁਛ ਨਹੀਂ ਕਹਿੰਦਾ।
ਫੇਰ
ਕੀ ਆਂਦਾ ਸੀ?
ਤੇ ਫੇਰ ਉਹੀ ਕਹਿੰਦੇ
ਮੇਰੇ ਕੋਲ ਅਰਮਾਨ ਕਹਿੰਦਾ ਮੇਰੇ ਕੋਲ ਛੱਡ ਜਾਓ, ਮੈਂ ਕੁਛ ਨਹੀਂ ਕਹਿੰਦਾ।
ਹਾਂ, ਫੋਨ ਨਹੀਂ, ਮੈਂ ਕਰ ਲੈਣਾ ਕਿੱਟੀ ਨਾਲ ਵੀ ਗੱਲ। ਆ ਕਿੱਟੀ ਨੇ ਆ ਕਿੱਟੀ ਨੇ ਵੀਡੀਓ ਦੇਖ ਹੀ ਲੈਣੀ ਆ ਮੇਰੀ।
ਉਹ ਕਹਿੰਦਾ ਮੈਂ ਬਸ ਡਰ। ਕਿਹੜੀ?
ਕਿੱਟੀ ਜੇ ਵੀਡੀਓ ਦੇਖਣਾ ਨਾ, ਤੇਰਾ ਥਪੜੇ ਲਾਇਕ ਨਹੀਂ ਜੇ ਇੱਥੇ ਆਏ ਵੀ ਤਾਂ ਇਹ।
ਲੰਮੇ ਪਾਲੀ।
ਕਿੱਟੀ ਵੀਰਾ ਕਿਹੜਾ ਕੁਛ ਕਹਿੰਦਾ ਸਾਨੂੰ?
ਆ ਲੰਮੇ ਪਾਲੀ।
ਕਾਹਨੂੰ ਕਹਿੰਦਾ ਕੁਛ ਉਹ ਜਦੋਂ ਜਦੋਂ ਕਹਿੰਦਾ ਫਿਰ ਪਤਾ ਭਚਾਰਦਾ ਉਹਦਾ।
ਉਹ ਤਾਂ ਕਰਨ ਨੂੰ ਵੀ ਨੀ ਕੁੱਟਦਾ ਨਾ ਉਹਨੂੰ ਕੁੱਟਦਾ।
ਪਤਾ ਨਾ ਉਧਰ ਬਣਾਈ ਰੇਲ ਫਿਰ।
ਕਿਹਦੀ?
ਹਾਂ।
ਕਦੀ ਵੀ ਬਣਾ ਸਕਦਾ, ਉਹ ਬਹੁਤ ਭੈੜਾ ਉਹ। ਠੰਡੇ ਮੱਥੇ ਵਾਲੇ ਬੰਦੇ ਬਹੁਤ ਭੈੜੇ ਹੁੰਦੇ ਆ।
ਅਗਰ ਉਹਨਾਂ ਨੂੰ ਗੁੱਸਾ ਚੜ੍ਹ ਗਿਆ, ਉਹਨਾਂ ਨੇ ਦੇਖਣਾ ਨਹੀਂ ਬੰਦਾ।
ਭੈੜੇ ਮੱਥੇ ਵਾਲੇ ਬੰਦੇ ਠੰਡੇ ਹੁੰਦੇ ਆ।
ਹਾਂ,
ਹੂੰ, ਠੰਡੇ ਬੰਦੇ ਨੂੰ ਗੁੱਸਾ ਬਹੁਤ ਛੇਤੀ ਚੜ੍ਹਦਾ।
ਠੰਡੇ ਬੰਦੇ ਨੂੰ ਗੁੱਸਾ ਨਹੀਂ ਦਵਾਉਣਾ ਚਾਹੀਦਾ।
ਸਾਰੇ ਭੈੜੇ ਮੱਥੇ ਵਾਲੇ।
ਹੂੰ।
ਠੰਡਾ ਹੋ ਜਾਵਾਂ।
ਮੈਂ ਤਾਂ ਠੰਡੀ ਹਾਂ।
ਠੰਡਾ ਠੰਡਾ ਠੰਡਾ।
ਮੈਂ ਠੰਡੀ ਹਾਂ।
ਬਣ ਗਈ ਚਟਣੀ?
Lemon lemon.
I am very cold.
ਬਣਾਈ ਜਾਨੀ ਆ ਹੌਲੀ ਹੌਲੀ, ਮੈਂ ਤਾਂ ਲੱਗੀ ਰਹਿਣੀ, ਮੈਂ ਕੀ ਕਰਨਾ ਉਰੇ।
Cool.